AWAAZ SACH DI channel ਤੇ ਬਹੁਤ ਬਹੁਤ ਸਵਾਗਤ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਮੂਰਖ ਲੋਕਾਂ ਦੇ ਕੁਝ ਲੱਛਣਾਂ ਬਾਰੇ। ਅਸੀਂ ਪਹਿਲਾਂ ਵੀਡੀਓ ਕਰ ਚੁੱਕੇ ਹਾਂ ਕਮਜ਼ੋਰ ਲੋਕਾਂ ਦੀਆਂ ਨਿਸ਼ਾਨੀਆਂ ਬਾਰੇ, ਸਿਆਣੇ ਲੋਕਾਂ ਦੀਆਂ ਨਿਸ਼ਾਨੀਆਂ ਬਾਰੇ, ਸਮਝਦਾਰ ਲੋਕਾਂ ਦੀਆਂ ਨਿਸ਼ਾਨੀਆਂ ਬਾਰੇ, ਪਰ ਅੱਜ ਦਾ ਵਿਸ਼ਾ ਕੁਛ ਹਟ ਕੇ ਹੋ ਸਕਦਾ ਕਈਆਂ ਨੂੰ ਅਜੀਬ ਲੱਗੇ, ਪਰ ਅੱਜ ਆਪਾਂ ਗੱਲ ਕਰਨੀ ਮੂਰਖ ਲੋਕਾਂ ਦੇ ਕੁਝ ਲੱਛਣਾਂ ਬਾਰੇ। ਜੇਕਰ ਕਿਸੇ ਵਿੱਚ ਇਹੋ ਜਿਹੇ ਲੱਛਣ ਹਨ ਤਾਂ ਉਹ ਆਪਣੇ ਇਹਨਾਂ ਆਦਤਾਂ ਨੂੰ ਬਦਲ ਲਓ। ਤੇ ਆਜੋ ਫਿਰ ਗੱਲ ਕਰੀਏ। ਸਭ ਤੋਂ ਪਹਿਲਾਂ ਉਹ ਵਿਅਕਤੀ ਦੂਜਿਆਂ ਜਾਣਿਆਂ ਨੂੰ ਹਮੇਸ਼ਾ ਨੀਵਾਂ ਸਮਝਦਾ ਤੇ ਆਪਣੇ ਆਪ ਨੂੰ ਸਿਆਣਾ ਸਮਝਦਾ। ਜਦੋਂ ਵੀ ਕੋਈ ਗੱਲ ਕਰਦਾ ਹੋਵੇ ਨਾ, ਤਾਂ ਉਹਨੇ ਉਹਦੀ ਗੱਲ ਕੱਟ ਕੇ ਤੇ ਆਪਣੇ ਆਪ ਨੂੰ ਸਿਆਣਾ ਸਾਬਿਤ ਕਰਨਾ ਕਿ ਮੈਂ ਸਹੀ ਆ, ਦੂਜਾ ਗਲਤ ਆ, ਦੂਜੇ ਜਾਣੇ ਜ਼ੀਰੋ ਆ, ਜੋ ਦੁਨੀਆ ਦੀ ਨੌਲੇਜ ਆ ਉਹ ਸਿਰਫ ਤੇ ਸਿਰਫ ਮੈਨੂੰ ਹੀ ਆ। ਆਪ ਉਹਨੇ ਸਹੀ ਹੋਣ ਦੀ ਸਲਾਹ ਦੇਣੀ ਆ, ਸਾਰਿਆਂ ਨੂੰ ਕਹਿਣਾ ਕਿ ਹਾਂ ਮੈਂ ਜੋ ਕਹਿ ਰਿਹਾ ਨਾ ਇਹੋ ਸਭ ਕੁਝ ਸਹੀ ਆ, ਦੂਜਾ ਜਾਣਾ ਉਹਨੂੰ ਤੇ ਪਤਾ ਹੀ ਕੁਝ ਨਹੀਂ ਆ, ਉਹਦੀਆਂ ਗੱਲਾਂ 'ਚ ਤੇ ਅਸਰ ਹੀ ਕੋਈ ਨਹੀਂ ਆ, ਮੈਂ ਬਹੁਤ ਆ, ਮੈਂ ਦੁਨੀਆ ਵੇਖੀ, ਮੈਨੂੰ ਸਾਰਾ ਕੁਝ ਪਤਾ। ਨੰਬਰ 2, ਜਦੋਂ ਵੀ 5-7 ਜਾਣੇ ਬੈਠੇ ਹੋਣ ਨਾ, ਚਾਹੇ ਲੇਡੀਜ਼ ਹੋਣ ਚਾਹੇ ਜੈਂਟਸ ਹੋਣ, ਉਹਨੇ ਹਮੇਸ਼ਾ ਬੋਲੀ ਜਾਣਾ, ਦੂਜਿਆਂ ਜਾਣਿਆਂ ਦੀਆਂ ਗੱਲਾਂ ਨੂੰ ਜਿਹੜਾ ਸੁਣਨਾ ਨਹੀਂ ਆ, ਕਹਿਣਾ ਕਿ ਮੈਂ ਬੋਲਾਂ ਤੇ ਦੂਜਾ ਜਣਾ ਜਿਹੜਾ ਉਹ ਮੇਰੀਆਂ ਗੱਲਾਂ ਨੂੰ ਸੁਣੇ, ਤੇ ਉਹਨੇ ਕਿਸੇ ਦੀ ਵਾਰ ਸੁਰ ਨਹੀਂ ਲੈਣੀ, ਆਪ ਹੀ ਗੱਲਾਂ ਕਰੀ ਜਾਣੀਆਂ, ਆਪ ਹੀ ਹੱਸੀ ਜਾਣਾ ਤੇ ਦੂਜੇ ਜਾਣੇ ਦੀ ਗੱਲ ਵੱਲ ਬਹੁਤਾ ਧਿਆਨ ਨਹੀਂ ਦੇਣਾ। ਨੰਬਰ 3, ਉਸ ਇਨਸਾਨ ਵਾਸਤੇ ਕੋਈ ਜਿੰਨਾ ਮਰਜ਼ੀ ਮਿਹਨਤ ਨਾਲ ਕੰਮ ਕਰ ਲਵੇ ਨਾ, ਕਿ ਹਾਂ ਉਸ ਇਨਸਾਨ ਨੇ ਦੂਜੇ ਦੇ ਕੰਮ ਵਿੱਚ ਗਲਤੀ ਕੱਢਣੀ ਹੀ ਹੁੰਦੀ ਆ, ਚਾਹੇ ਉਹ ਦੂਜੇ ਜਾਣੇ ਨੇ ਆਪਣਾ ਪੂਰਾ ਜ਼ੋਰ ਲਾ ਕੇ ਕੰਮ ਕੀਤਾ ਹੋਵੇ, ਉਹਨੇ ਪੂਰੀ ਮਿਹਨਤ ਲਾਈ ਹੋਵੇ, ਪਰ ਉਹਨੂੰ ਇਸ ਗੱਲ ਨਾਲ ਮਤਲਬ ਨਹੀਂ ਹੁੰਦਾ। ਉਹਨੇ ਸੋਚਿਆ ਹੀ ਹੁੰਦਾ ਕਿ ਨਹੀਂ, ਸਾਰੇ ਚੰਗੇ ਪੁਆਇੰਟ ਇੱਕ ਜਗ੍ਹਾ 'ਤੇ ਰੱਖ ਕੇ ਤੇ ਜਿਹੜਾ ਇੱਕ ਮਾੜਾ ਹੋਊਗਾ ਨਾ ਉਹਦੇ ਬਾਰੇ ਹੀ ਗੱਲ ਕਰਨੀ ਆ। ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਕਿ ਬੱਕਰਾ ਜਾਨੋਂ ਗਿਆ ਤੇ ਖਾਣ ਵਾਲੇ ਨੂੰ ਸਵਾਦ ਨਾ ਆਇਆ, ਕਹਾਵਤ ਪਾਉਂਦੇ ਹੁੰਦੇ ਸੀ ਨਾ, ਉਹ ਗੱਲ ਹੁੰਦੀ ਆ ਕਿ ਅਗਲੇ ਨੇ ਪੂਰੀ ਮਿਹਨਤ ਲਾ ਕੇ ਕੋਈ ਕੰਮ ਕੀਤਾ ਹੁੰਦਾ ਤੇ ਉਹਨਾਂ ਝੱਟ 1 ਮਿੰਟ ਵਿੱਚ ਸ਼ਲਾਘਾ ਕਰਨ ਦੀ ਬਜਾਏ ਨੁਕਸ ਕੱਢ ਦੇਣਾ। ਇਹ ਨਹੀਂ ਸੋਚਣਾ ਕਿ ਜੇ ਮੈਂ ਨੁਕਸ ਕੱਢਿਆ ਵਾ ਤੇ ਉਹਦਾ ਦੂਜੇ ਜਾਣੇ 'ਤੇ ਕੀ ਅਸਰ ਹੋਵੇਗਾ, ਉਹ ਦੁਖੀ ਹੋਵੇਗਾ, ਨਹੀਂ, ਇਹੋ ਜਿਹਾ ਕੁਝ ਨਹੀਂ ਸੋਚਣਾ। ਨੰਬਰ 3, ਉਹ ਵਿਅਕਤੀ ਹਮੇਸ਼ਾ ਈਗੋ 'ਚ ਰਹਿੰਦਾ, ਆਕੜ 'ਚ ਰਹਿੰਦਾ ਕਿ ਹਾਂ ਮੈਂ ਵੱਡਾ ਵਾਂ, ਮੈਂ ਦੂਜਿਆਂ ਜਾਣਿਆਂ ਨੂੰ ਕੁਝ ਨਹੀਂ ਸਮਝਦਾ। ਉਹਦੇ ਵਿੱਚ ਫੋਕੀ ਆਕੜ ਹੁੰਦੀ, ਫੜਾਂ ਹੁੰਦੀਆਂ ਝੂਠੀਆਂ ਗੱਲਾਂ ਬਣਾ ਬਣਾ ਕੇ ਹਵਾ 'ਚ ਕਰਨੀਆਂ, ਕਰਨ ਦੀ ਭਾਵੇਂ ਕੋਈ ਹਿੰਮਤ ਨਾ ਹੀ ਹੋਵੇ, ਪਰ ਜੋ ਉਹਨੇ ਨਹੀਂ ਨਾ ਹੋਣਾ ਉਹਦੇ ਬਾਰੇ ਉਹਨੇ ਦੂਜਿਆਂ 'ਚ ਹਵਾ ਕਰਨੀ ਆ ਕਿ ਮੈਂ ਬਹੁਤ ਆ। ਆਪਣੇ ਮੂੰਹੋਂ ਹੀ ਆਪਣੀ ਸ਼ਲਾਘਾ ਕਰੀ ਜਾਣੀ, ਆਪਣੇ ਆਪ ਦੀਆਂ ਸਿਫਤਾਂ ਆਪ ਹੀ ਕਰੀ ਜਾਣੀਆਂ। ਹਮੇਸ਼ਾ ਸਿਫਤ ਉਹ ਹੁੰਦੀ ਜਿਹੜੀ ਦੂਜਾ ਜਾਣਾ ਕਰੇ। ਆਪਣੇ ਮੂੰਹ ਤੋਂ ਕੀਤੀ ਸਿਫਤ ਜਿਹੜੀ ਆ ਨਾ, ਉਹਦੇ 'ਚੋਂ ਮੂਰਖਤਾ ਝਲਕਦੀ ਹੁੰਦੀ ਆ। ਨੰਬਰ 4, ਇਹੋ ਜਿਹਾ ਵਿਅਕਤੀ ਨਾ ਫਿਰ ਨਿੱਕੀ ਨਿੱਕੀ ਗੱਲ ਤੋਂ ਲੜਦਾ। ਉਹ ਲੜਨ ਦੇ ਬਹਾਨੇ ਲੱਭਦਾ ਹੁੰਦਾ, ਕਿਉਂਕਿ ਉਹਨੂੰ ਲੜਨ ਵਿੱਚ ਨਾ ਮਜ਼ਾ ਆਉਂਦਾ। ਉਹ ਸਮਝਦਾ ਕਿ ਜੇ ਕਿਸੇ ਨੇ ਮੇਰੇ ਨਾਲ ਨਹੀਂ ਨਾ ਕੋਈ ਚੰਗੀ ਤਰ੍ਹਾਂ ਗੱਲ ਕੀਤੀ ਤਾਂ ਉਹਨੇ ਲੜਨ ਦੀ ਕੋਸ਼ਿਸ਼ ਕਰਨੀ ਆ। ਲੜਦਾ ਉਹ ਤਾਂ ਹੁੰਦਾ ਕਿ ਸਾਰੇ ਜਾਣੇ ਮੇਰੀ ਰਿਸਪੈਕਟ ਕਰਨ। ਉਹ ਆਪਣੀ ਰਿਸਪੈਕਟ ਮੂੰਹੋਂ ਮੰਗਦਾ ਹੁੰਦਾ ਕਿ ਹਾਂ, ਮੇਰੀ ਇੱਜ਼ਤ ਹੋਵੇ, ਪਰ ਇੱਜ਼ਤ ਬੋਲਚਾਲ 'ਤੇ ਹੀ ਡਿਪੈਂਡ ਕਰਦੀ ਆ ਕਿ ਅਗਲੇ ਦਾ ਵਤਾਰਾ ਕਿਵੇਂ ਦਾ, ਫਿਰ ਹੀ ਅਗਲੇ ਇਨਸਾਨ ਦੀ ਇੱਜ਼ਤ ਕੀਤੀ ਜਾਂਦੀ ਆ। ਅਤੇ ਉਹ ਵਿਅਕਤੀ ਫਿਰ ਗੱਲ ਗੱਲ 'ਤੇ ਲੜਦਾ ਆ, ਲੜਨ ਦੇ ਬਹਾਨੇ ਲੱਭਦਾ। ਜਦੋਂ ਕੋਈ ਨੁਕਸ ਵੇਖ ਲੈਂਦਾ ਨਾ, ਤਾਂ ਫਿਰ ਉਹ ਲੜਨਾ ਸ਼ੁਰੂ ਕਰ ਦਿੰਦਾ। ਨੰਬਰ 5, ਇਹੋ ਜਿਹੇ ਸੁਭਾਅ ਦਾ ਵਿਅਕਤੀ ਫਿਰ ਜਿਹੜਾ ਹੁੰਦਾ ਨਾ, ਉਹ ਹਰੇਕ ਨੂੰ ਹੀ ਸਲਾਹਾਂ ਦੇਣ ਬੈਠ ਜਾਂਦਾ। ਭਾਵੇਂ ਰਿਸ਼ਤੇਦਾਰੀ ਹੋਵੇ, ਯਾਰੀ ਦੋਸਤੀ ਹੋਵੇ, ਚਲੋ ਉੱਥੇ ਤਾਂ ਸਲਾਹ ਦੇ ਦਿੰਦਾ, ਪਰ ਕਈ ਵਾਰੀ ਉਹ ਰਸਤੇ 'ਚ ਜਾਂਦਿਆਂ ਲੋਕਾਂ ਨੂੰ ਵੀ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੰਦਾ। ਬਿਨਾਂ ਮੰਗੇ ਸਲਾਹ ਜਿਹੜੀ ਦੇਣੀ ਆ ਨਾ, ਉਹ ਵੀ ਮੂਰਖਤਾ ਦੀ ਨਿਸ਼ਾਨੀ ਹੁੰਦੀ ਆ, ਕਿਉਂਕਿ ਜੋ ਬਿਨਾਂ ਮੰਗੇ ਸਲਾਹ ਦਿੰਦੇ ਨੇ ਨਾ, ਉਹਨਾਂ ਦੀ ਗੱਲ ਕੋਈ ਮੰਨਦਾ ਨਹੀਂ ਹੁੰਦਾ। ਜਿੰਨਾ ਚਿਰ ਕੋਈ ਆਪ ਨਾ ਨਾ ਮੰਗੇ, ਓਨਾ ਚਿਰ ਕਿਸੇ ਨੂੰ ਸਲਾਹ ਵੀ ਨਹੀਂ ਦੇਣੀ ਚਾਹੀਦੀ। ਇਸ ਕਰਕੇ ਫਿਰ ਇਹੋ ਜਿਹੇ ਸੁਭਾਅ ਦਾ ਵਿਅਕਤੀ ਜਿਹੜਾ ਹੁੰਦਾ ਨਾ, ਉਹ ਆਪ ਹੀ ਬੋਲੀ ਜਾਂਦਾ, ਆਪ ਹੀ ਸਲਾਹਾਂ ਦੇਈ ਜਾਂਦਾ। ਇਸ ਕਰਕੇ ਜੇਕਰ ਤੁਹਾਡੇ ਵਿੱਚ ਵੀ ਅਜਿਹੇ ਲੱਛਣ ਨਜ਼ਰ ਆਉਂਦੇ ਨੇ ਨਾ, ਤਾਂ ਸਮਾਜ ਵਿੱਚ ਆਪਣੀ ਇੱਜ਼ਤ ਬਣਾਉਣ ਵਾਸਤੇ ਇਹਨਾਂ ਲੱਛਣਾਂ ਨੂੰ ਜਲਦੀ ਬਦਲ ਲਓ। ਅਤੇ ਜੇਕਰ ਤੁਹਾਡੇ ਆਸ-ਪਾਸ ਕਿਸੇ ਵਿੱਚ ਇਹੋ ਜਿਹੇ ਲੱਛਣ ਹੈਗੇ ਨੇ ਨਾ, ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਉਹ ਵਿਅਕਤੀ ਕਿੰਨਾ ਕੁ ਸਿਆਣਾ ਆ। ਬਾਕੀ ਮੈਂ ਕਿਸੇ ਨੂੰ ਮੂਰਖ ਸਾਬਤ ਕਰਨ ਵਾਸਤੇ ਨਹੀਂ ਗੱਲ ਕਰ ਰਹੀ, ਮੈਂ ਸਿਰਫ ਉਹਨਾਂ ਲੱਛਣਾਂ ਦੀ ਗੱਲ ਕਰ ਰਹੀ ਹਾਂ ਜਿਨ੍ਹਾਂ ਤੋਂ ਕਿ ਵਿਅਕਤੀ ਪਛਾਣਿਆ ਜਾਂਦਾ ਆ ਕਿ ਉਹ ਸਿਆਣਾ ਵਾ, ਸਮਝਦਾਰ ਆ, ਜਾਂ ਫਿਰ ਉਹਦੇ ਵਿੱਚੋਂ ਮੂਰਖਤਾ ਝਲਕਦੀ ਆ। ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਪਸੰਦ ਆਉਣਗੇ। ਖੁਸ਼ ਰਹੋ, ਤੰਦਰੁਸਤ ਰਹੋ।